ਉਹ ਸਿਰਫ਼ 15 ਸਾਲਾਂ ਦੀ ਸੀ, ਪਰ ਉਸ ਦੇ ਚਿਹਰੇ 'ਤੇ ਇੱਕ ਮਾਸੂਮ ਤੇ ਮੁਕੰਮਲ ਹੁਸਨ ਸੀ, ਜੋ ਕਿਸੇ ਦਾ ਦਿਲ ਧੜਕਾ ਦੇਵੇ। ਉਹ ਤਾਂ ਉਸ ਦਾ ਘਰ ਵਾਲਾ ਸੀ ਤੇ ਉਸ ਨੇ ਉਸ ਦੇ ਕੋਲ ਆ ਕੇ ਉਸ ਨੂੰ ਸਿੱਧੀ ਕਰਕੇ ਪਾਇਆ। ਜਿੱਦਾਂ ਹੀ ਉਸ ਨੇ ਉਸ ਨੂੰ ਛੂਹਿਆ ਤਾਂ ਉਹ ਜਾਗ ਗਈ। "ਤੁਸੀਂ ਕੌਣ ਹੋ?" ਉਹ ਡਰ ਕੇ ਪਿੱਛੇ ਹੋਈ ਤਾਂ ਹਰਮਨ ਨੇ ਕਿਹਾ, "ਉਹੀ ਹੀ ਆਂ, ਜਿਸ ਨਾਲ ਤੇਰਾ ਹੁਣੇ-ਹੁਣੇ ਵਿਆਹ ਹੋਇਆ, ਤੇਰਾ ਘਰ ਵਾਲਾ।" ਉਸ ਨੇ ਕਿਹਾ, "ਤੁਸੀਂ ਹੋ?" ਬੜੀ ਹੈਰਾਨੀ ਨਾਲ। ਉਹ 15 ਸਾਲ ਵੱਡੇ ਸੋਹਣੇ ਆਦਮੀ ਨੂੰ ਵੇਖਦੀ ਰਹਿ ਗਈ। "ਜੀ ਹਾਂ, ਮੈਂ ਹੀ ਆਂ," ਜਵਾਬ ਦਿੰਦੇ ਹੋਏ ਬੈੱਡ 'ਤੇ ਬੈਠ ਗਿਆ। "ਮੈਂ ਤਾਂ ਸਜ਼ਾ ਦੇ ਤਹਿਤ ਆਈ ਆਂ, ਤੁਸੀਂ ਮੇਰੇ 'ਤੇ ਜ਼ੁਲਮ ਤਾਂ ਨਹੀਂ ਕਰੋਗੇ?" ਉਹ ਦਰਦ ਨਾਲ ਬੋਲੀ। "ਇਹ ਸਭ ਕਿਸ ਨੇ ਕਿਹਾ ਤੈਨੂੰ?" ਉਸ ਨੇ ਹੈਰਾਨੀ ਨਾਲ ਪੁੱਛਿਆ। "ਵਿਆਹ ਦੇ ਸਮੇਂ ਕੁਝ ਕੁੜੀਆਂ ਕਹਿ ਰਹੀਆਂ ਸੀ ਕਿ ਜੋ ਕੁੜੀਆਂ ਸਜ਼ਾ 'ਚ ਵਿਆਹ ਕਰਵਾ ਕੇ ਜਾਂਦੀਆਂ, ਉਹਨਾਂ ਦੇ ਘਰ ਵਾਲੇ ਉਹਨਾਂ 'ਤੇ ਜ਼ੁਲਮ ਕਰਦੇ ਆ।" ਉਹ ਮਾਸੂਮੀਅਤ ਨਾਲ ਬੋਲ ਰਹੀ ਸੀ। ਹਰਮਨ ਇਹ ਸਭ ਸੁਣ ਕੇ ਅੰਦਰੋਂ ਹਿੱਲ ਗਿਆ। ਉਸ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਅਜਿਹਾ ਵੀ ਕੁਝ ਸੁਣਨ ਨੂੰ ਮਿਲੂਗਾ। ਉਹ ਤਾਂ ਖੁਦ ਇਸ ਰਸਮ ਦੇ ਖ਼ਿਲਾਫ਼ ਸੀ, ਪਰ ਪਿੰਡ ਦੀਆਂ ਪਰੰਪਰਾਵਾਂ ਦੇ ਅੱਗੇ ਮਜਬੂਰ ਸੀ। "ਇੱਧਰ ਆ ਮੇਰੇ ਕੋਲ," ਹਰਮਨ ਨੇ ਬੜੀ ਨਰਮੀ ਨਾਲ ਉਸ ਨੂੰ ਕਿਹਾ। ਜੋਤੀ ਉਸ ਦੇ ਕੋਲ ਆਈ। "ਤੂੰ ਕਿਹੜੀ ਕਲਾਸ 'ਚ ਪੜ੍ਹਦੀ ਸੀ?" ਤਾਂ ਉਸ ਨੇ ਪੁੱਛਿਆ। ਜੋਤੀ ਕਹਿਣ ਲੱਗੀ, "ਨੌਵੀਂ ਕਲਾਸ 'ਚ।" ਇਹ ਸੁਣ ਕੇ ਹਰਮਨ ਨੇ ਅਚਾਨਕ ਉਸ ਦਾ ਹੱਥ ਫੜ ਕੇ ਉਸ ਨੂੰ ਆਪਣੇ ਕੋਲ ਕੀਤਾ। ਜੋਤੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਨੇ ਕਿਹਾ, "ਮੇਰੇ ਕੋਲ ਬੈਠ, ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ। ਤੁਸੀਂ ਮੇਰੇ 'ਤੇ ਜ਼ੁਲਮ ਤਾਂ ਨਹੀਂ ਕਰੋਗੇ? ਜ਼ਬਰਦਸਤੀ ਆਪਣਾ ਹੱਕ ਤਾਂ ਨਹੀਂ ਲਓਗੇ?" ਉਹ ਫੇਰ ਪੁੱਛਣ ਲੱਗੀ। ਹਰਮਨ ਨੇ ਉਸ ਦਾ ਸਿਰ ਆਪਣੇ ਸੀਨੇ 'ਤੇ ਲਾ ਲਿਆ ਤੇ ਕਿਹਾ, "ਨਹੀਂ, ਮੈਂ ਆਪਣੀ ਛੋਟੀ ਜਿਹੀ ਘਰਵਾਲੀ 'ਤੇ ਕਦੇ ਜ਼ੁਲਮ ਕਰ ਹੀ ਨਹੀਂ ਸਕਦਾ।" "ਸੱਚਮੁੱਚ?" ਉਸ ਨੇ ਸਿਰ ਚੁੱਕ ਕੇ ਪੁੱਛਿਆ। ਹਰਮਨ ਨੇ ਕਿਹਾ, "ਹਾਂ, ਸੱਚਮੁੱਚ, ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ। ਮੈਂ ਦੂਜਿਆਂ ਵਰਗਾ ਨਹੀਂ।" ਜੋਤੀ ਹੁਣ ਉਸ ਦਾ ਕੰਬਣਾ ਬੰਦ ਕਰ ਚੁੱਕੀ ਸੀ। "ਚੱਲ ਹੁਣ ਸੌਂ ਜਾ, ਮੈਨੂੰ ਵੀ ਨੀਂਦ ਆ ਰਹੀ ਹੈ।" ਜੋਤੀ ਚੇਂਜ ਕਰਕੇ ਕੁਝ ਦੇਰ ਬਾਅਦ ਬਾਹਰ ਆਈ। ਹਰਮਨ ਸੋਚਣ ਲੱਗਾ, ਇਹ ਕੁੜੀ ਅੱਜ ਮੇਰਾ ਪੂਰਾ ਇਮਤਿਹਾਨ ਲੈ ਕੇ ਛੱਡੂ। ਹਰਮਨ ਨੇ ਆਪਣੀ ਹੀ ਸ਼ਰਟ ਦੇਖ ਕੇ ਮੁਸਕਰਾਉਂਦੇ ਹੋਏ ਕਿਹਾ। ਸਾਰਾ ਹੁਸਨ ਦਿਖਾ ਰਹੀ ਸੀ। ਉਸ ਦਾ ਮਨ ਖੁਦ 'ਤੇ ਕਾਬੂ ਰੱਖਣਾ ਮੁਸ਼ਕਲ ਹੋ ਰਿਹਾ ਸੀ। ਜੋਤੀ ਚੁੱਪਚਾਪ ਹਰਮਨ ਦੇ ਕੋਲ ਆ ਕੇ ਲੰਮੀ ਪੈ ਗਈ। ਹਰਮਨ ਨੇ ਬੱਤੀ ਬੰਦ ਕਰ ਦਿੱਤੀ ਤੇ ਇਹ ਰਾਤ ਉਸ ਦੇ ਲਈ ਬਹੁਤ ਮੁਸ਼ਕਲ ਸੀ। ਸਵੇਰੇ ਛੇਤੀ ਉੱਠ ਕੇ ਫਰੈਸ਼ ਹੋਣ ਦੇ ਲਈ ਗਿਆ ਤਾਂ ਉਸ ਨੇ ਵੇਖਿਆ ਕਿ ਜੋਤੀ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਆ। ਚੁੱਪਚਾਪ ਉਸ ਨੂੰ ਵੇਖਦਾ ਰਿਹਾ। ਉਸ ਦਾ ਭੋਲਾਪਨ ਉਸ ਨੂੰ ਖਿੱਚਦਾ ਸੀ। ਉਸ ਦੇ ਚਿਹਰੇ 'ਤੇ ਸਕੂਨ ਤੇ ਮਾਸੂਮੀਅਤ ਸੀ। ਫਿਰ ਉਸ ਨੂੰ ਜਗਾਇਆ, "ਜੋਤੀ, ਉੱਠ, ਸਵੇਰ ਹੋ ਗਈ ਆ।" ਉਸ ਨੇ ਬੜੀ ਹੀ ਨਰਮ ਆਵਾਜ਼ ਨਾਲ ਉਸ ਨੂੰ ਜਗਾਇਆ, ਜਿੱਦਾਂ ਕੋਈ ਕਿਸੇ ਬੱਚੇ ਨੂੰ ਜਗਾਉਂਦਾ ਹੋਵੇ। ਉਸ ਦੇ ਵਾਲ ਉਲਝੇ ਹੋਏ ਸੀ। ਜੋਤੀ ਬੇਬਸ ਨਜ਼ਰਾਂ ਨਾਲ ਉਸ ਨੂੰ ਵੇਖ ਰਹੀ ਸੀ ਤੇ ਕਹਿਣ ਲੱਗੀ, "ਇਹ ਵਾਲ ਨਹੀਂ ਸੁਲਝਦੇ।" ਹਰਮਨ ਨੇ ਮੁਸਕਰਾਉਂਦੇ ਹੋਏ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਕਿਹਾ, "ਆਜਾ, ਮੈਂ ਠੀਕ ਕਰ ਦਿੰਨਾਂ।" ਜੋਤੀ ਨੇ ਕੁਰਸੀ 'ਤੇ ਬੈਠਦੇ ਹੋਏ ਉਸ ਵੱਲ ਵੇਖਿਆ ਤਾਂ ਹਰਮਨ ਨੇ ਬੜੇ ਆਰਾਮ ਨਾਲ ਵਾਲਾਂ ਨੂੰ ਕੰਘੀ ਕੀਤਾ ਤੇ ਕਿਹਾ, "ਤੇਰੇ ਵਾਲ ਬਹੁਤ ਸੋਹਣੇ ਆ।"
ਜੋਤੀ ਕਮਰੇ ਦੇ ਵਿੱਚ ਬੈਠੀ ਉਸ ਵੱਲ ਦੇਖ ਰਹੀ ਸੀ, ਪਰ ਉਸ ਦੇ ਚਿਹਰੇ 'ਤੇ ਝਿਜਕ ਦਿਖਾਈ ਦੇ ਰਹੀ ਸੀ। ਉਸ ਦੇ ਕਦਮ ਹਰਮਨ ਦੇ ਨਾਲ ਤੁਰਨ ਵਿੱਚ ਕੰਬ ਰਹੇ ਸੀ। ਡਾਈਨਿੰਗ ਟੇਬਲ 'ਤੇ ਸਾਰੇ ਬੈਠੇ ਸੀ। ਜਿਵੇਂ ਹੀ ਅੰਦਰੋਂ ਆਏ, ਦਾਦੀ ਦੀਆਂ ਨਜ਼ਰਾਂ ਜੋਤੀ 'ਤੇ ਰੁਕ ਗਈਆਂ। ਉਸ ਦੇ ਪਰੇਸ਼ਾਨੀ ਤੇ ਗੁੱਸੇ ਦੇ ਭਾਵ ਸਾਫ਼ ਦਿਸ ਰਹੇ ਸੀ। "ਇਹ ਕੀ ਤਮਾਸ਼ਾ ਹਰਮਨ, ਇਸ ਕੁੜੀ ਨੂੰ ਤੂੰ ਟੇਬਲ 'ਤੇ ਕਿਉਂ ਲੈ ਕੇ ਆਇਆ?" ਹਰਮਨ ਨੇ ਜੋਤੀ ਦਾ ਹੱਥ ਮਜ਼ਬੂਤੀ ਨਾਲ ਫੜਿਆ ਤੇ ਖੜ੍ਹਾ ਹੋ ਗਿਆ। ਕਹਿਣ ਲੱਗਾ, "ਇਹ ਹੁਣ ਮੇਰੀ ਘਰਵਾਲੀ ਆ। ਜਿੱਥੇ ਮੈਂ, ਉੱਥੇ ਇਹ ਵੀ ਹੋਊਗੀ। ਇਹ ਮੇਰੇ ਬਰਾਬਰ ਬੈਠੂਗੀ।" ਦਾਦੀ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਸੀ। ਉਸ ਨੇ ਕਿਹਾ, "ਇਹ ਨਾ ਭੁੱਲ, ਇਹ ਕੁੜੀ ਤੇਰੇ ਚਾਚੇ ਦੇ ਕਾਤਲ ਦੀ ਧੀ ਆ।" ਪੂਰੇ ਡਾਈਨਿੰਗ ਹਾਲ 'ਚ ਸੰਨਾਟਾ ਛਾ ਗਿਆ ਸੀ। ਸਭ ਦੀਆਂ ਨਜ਼ਰਾਂ ਹਰਮਨ ਤੇ ਜੋਤੀ 'ਤੇ ਸੀ। ਹਰਮਨ ਨੇ ਦਾਦੀ ਵੱਲ ਵੇਖਿਆ ਤੇ ਕਿਹਾ, "ਇਹ ਕਾਤਲ ਦੀ ਧੀ ਆ ਦਾਦੀ, ਪਰ ਇਹ ਆਪ ਕਾਤਲ ਨਹੀਂ। ਨਾ ਇਸ ਦੇ ਪਾਪ ਦੇ ਗੁਨਾਹਾਂ ਦਾ ਹਿਸਾਬ ਅਸੀਂ ਇਸ ਤੋਂ ਨਹੀਂ ਲੈ ਸਕਦੇ।" ਉਹ ਡਰ ਨਾਲ ਕੰਬ ਰਹੀ ਸੀ। ਹਰ ਕਿਸੇ ਦੇ ਨਜ਼ਰਾਂ ਉਸ ਨੂੰ ਚੁੱਭ ਰਹੀਆਂ ਸੀ। ਹਰਮਨ ਨੇ ਬਿਨਾਂ ਕਿਸੇ ਵੱਲ ਵੇਖੇ ਉਸ ਦਾ ਹੱਥ ਫੜਿਆ ਤੇ ਕਮਰੇ 'ਚ ਲੈ ਆਇਆ। ਜੋਤੀ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਹਰਮਨ ਨੇ ਉਸ ਨੂੰ ਬਿਠਾ ਕੇ ਕਿਹਾ, "ਤੂੰ ਬਸ ਮੇਰੀ ਗੱਲ ਮੰਨ, ਬਾਕੀ ਸਭ ਮੈਂ ਸਾਂਭ ਲਾਂਗਾ।" ਇੰਨਾ ਕਹਿ ਕੇ ਉਹ ਚਲਾ ਗਿਆ ਸੀ। ਜੋਤੀ ਨੇ ਨਾਸ਼ਤਾ ਕੀਤਾ ਤੇ ਹਰਮਨ ਆਪਣੇ ਦਫ਼ਤਰ ਚਲਾ ਗਿਆ। ਉਹ ਕਮਰੇ ਵਿੱਚ ਇਕੱਲੀ ਸੀ। ਸਵੇਰ ਦੀਆਂ ਗੱਲਾਂ ਤੋਂ ਬਾਅਦ ਉਸ ਦਾ ਦਿਲ ਭਾਰਾ ਪੈ ਰਿਹਾ ਸੀ। ਉਹ ਬੈੱਡ 'ਤੇ ਪਈ, ਕਦੋਂ ਉਸ ਨੂੰ ਨੀਂਦ ਆਈ ਉਸ ਨੂੰ ਪਤਾ ਹੀ ਨਾ ਲੱਗਾ। ਕੁਝ ਚਿਰ ਬਾਅਦ ਦਰਵਾਜ਼ਾ ਖੜਕਿਆ। ਜੋਤੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਨੌਕਰਾਣੀ ਖੜ੍ਹੀ ਸੀ। ਉਸ ਨੇ ਕਿਹਾ ਕਿ ਮਾਲਕਣ ਜੀ ਤੁਹਾਨੂੰ ਥੱਲੇ ਬੁਲਾ ਰਹੀ ਹੈ। ਇਹ ਸੁਣ ਕੇ ਜੋਤੀ ਦਾ ਦਿਲ ਬਹੁਤ ਜ਼ੋਰ ਦੀ ਧੜਕਣ ਲੱਗਾ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਸ ਨੂੰ ਕਿਉਂ ਬੁਲਾਇਆ ਜਾ ਰਿਹਾ ਹੈ। ਹੌਲੀ-ਹੌਲੀ ਹੇਠਾਂ ਆਈ। ਜਿਵੇਂ ਹੀ ਹਾਲ ਕਮਰੇ ਵਿੱਚ ਪਹੁੰਚੀ, ਦਾਦੀ ਦੀਆਂ ਨਜ਼ਰਾਂ ਉਸ 'ਤੇ ਟਿਕੀਆਂ ਹੋਈਆਂ ਸੀ। ਬੜੇ ਹੀ ਗੁੱਸੇ ਨਾਲ ਉਹ ਜੋਤੀ ਨੂੰ ਵੇਖ ਰਹੀ ਸੀ। ਉਸ ਨੇ ਸਖ਼ਤੀ ਨਾਲ ਕਿਹਾ, "ਹਰਮਨ ਦੀ ਨਰਮੀ ਨਾਲ ਇਹ ਨਾ ਸਮਝੀਂ ਕਿ ਅਸੀਂ ਤੈਨੂੰ ਅਪਣਾ ਲਾਂਗੇ। ਜੇ ਚਾਹੁੰਦੀ ਆਂ ਕਿ ਇੱਥੇ ਤੈਨੂੰ ਬਰਦਾਸ਼ਤ ਕਰੀਏ ਤਾਂ ਸਾਰੇ ਕੰਮ ਤੈਨੂੰ ਆਪ ਕਰਨੇ ਪੈਣੇ। ਜੇ ਇਨਕਾਰ ਕੀਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ।" ਦਾਦੀ ਨੇ ਇਸ਼ਾਰਾ ਕੀਤਾ, "ਹੁਣ ਜਾ ਤੇ ਨੌਕਰਾਣੀ ਦੇ ਨਾਲ ਹਵੇਲੀ ਦੇ ਸਾਰੇ ਕੱਪੜੇ ਤੈਨੂੰ ਧੋਣੇ ਪੈਣੇ ਆ।" ਇਹ ਸੁਣ ਕੇ ਉਸ ਨੂੰ ਬੜੀ ਹੈਰਾਨੀ ਹੋਈ। ਉਹਨਾਂ ਨੂੰ ਇਹਨਾਂ ਕੰਮਾਂ ਦਾ ਕੋਈ ਤਜਰਬਾ ਨਹੀਂ ਸੀ, ਪਰ ਉਹ ਕੁਝ ਨਾ ਬੋਲੀ, ਚੁੱਪਚਾਪ ਨੌਕਰਾਣੀ ਦੇ ਨਾਲ-ਨਾਲ ਤੁਰਦੀ ਗਈ ਤੇ ਜਿੱਥੇ ਕੱਪੜੇ ਪਏ ਸੀ ਉੱਥੇ ਪਹੁੰਚ ਗਈ, ਜਿੱਥੇ ਕੱਪੜਿਆਂ ਦਾ ਬਹੁਤ ਵੱਡਾ ਢੇਰ ਸੀ। ਨੌਕਰਾਣੀ ਨੇ ਕਿਹਾ, "ਇਹ ਸਾਰੇ ਕੱਪੜੇ ਤੁਸੀਂ ਧੋਣੇ ਆ, ਕਿਸੇ ਦੀ ਮਦਦ ਨਹੀਂ ਲੈਣੀ, ਨਹੀਂ ਤਾਂ ਵੱਡੀ ਮਾਲਕਣ ਤੁਹਾਡੇ ਨਾਲ ਨਾਰਾਜ਼ ਹੋ ਜਾਊਗੀ।" ਇਹ ਕਹਿ ਕੇ ਉਹ ਨੌਕਰਾਣੀ ਵੀ ਚਲੀ ਗਈ ਸੀ ਅਤੇ ਜੋਤੀ ਨੇ ਡਰਦੇ-ਡਰਦੇ ਕੰਮ ਸ਼ੁਰੂ ਕੀਤਾ। ਥੋੜ੍ਹੀ ਹੀ ਦੇਰ 'ਚ ਥੱਕ ਗਈ। ਉਸ ਦੇ ਹੱਥ ਲਾਲ ਹੋ ਗਏ, ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਫੇਰ ਵੀ ਹਾਰ ਨਹੀਂ ਮੰਨੀ ਤੇ ਕੰਮ ਕਰਦੀ ਰਹੀ। ਹਰ ਕੱਪੜਾ ਉਸ ਦੇ ਲਈ ਇੱਕ ਨਵੀਂ ਮੁਸ਼ਕਲ ਸੀ, ਪਰ ਉਹ ਸਬਰ ਨਾਲ ਸਾਰਾ ਕੰਮ ਕਰ ਰਹੀ ਸੀ। ਸ਼ਾਮ ਹੋਣ ਤੱਕ ਉਹ ਬੁਰੀ ਤਰ੍ਹਾਂ ਥੱਕ ਗਈ। ਜਦੋਂ ਹਰਮਨ ਦਫ਼ਤਰੋਂ ਆਇਆ ਤਾਂ ਕਮਰੇ ਦੀ ਹਾਲਤ ਵੇਖ ਕੇ ਉਸ ਦੇ ਕਦਮ ਰੁਕ ਗਏ। ਉਹ ਬੈੱਡ 'ਤੇ ਬੈਠੀ ਸੀ। ਉਸ ਦਾ ਚਿਹਰਾ ਬਹੁਤ ਬੁਰੀ ਤਰ੍ਹਾਂ ਲਾਲ ਸੀ ਤੇ ਅੱਖਾਂ ਵਿੱਚ ਹੰਝੂ ਸੀ। ਉਸ ਦਾ ਦਿਲ ਕੰਬ ਉੱਠਿਆ। ਉਹ ਉਸ ਦੇ ਕੋਲ ਆਇਆ ਤੇ ਪੁੱਛਿਆ, "ਜੋਤੀ, ਕੀ ਹੋਇਆ? ਤੂੰ ਕਿਉਂ ਰੋ ਰਹੀ ਐਂ?" ਉਸ ਦੀ ਆਵਾਜ਼ ਕੰਬ ਰਹੀ ਸੀ। ਉਹ ਹਰਮਨ ਦੇ ਗਲ ਲੱਗ ਕੇ ਰੋਂਦੇ ਹੋਏ ਬੋਲੀ ਕਿ ਅੱਜ ਦਾਦੀ ਨੇ ਮੈਥੋਂ ਬਹੁਤ ਕੱਪੜੇ ਧੁਆਏ ਨੇ। ਮੈਂ ਬਹੁਤ ਥੱਕ ਗਈ ਆਂ। ਮੇਰੀ ਪਿੱਠ ਵਿੱਚ ਵੀ ਬਹੁਤ ਦਰਦ ਹੋ ਰਿਹਾ। ਹਰਮਨ ਨੂੰ ਬਹੁਤ ਗੁੱਸਾ ਆਇਆ, ਪਰ ਉਸ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਉਸ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਕਿਹਾ, "ਚੱਲ ਤੂੰ ਲੰਮੀ ਪੈ, ਮੈਂ ਤੇਰੀ ਪਿੱਠ ਨੂੰ ਘੁੱਟ ਦਿੰਨਾਂ, ਤੈਨੂੰ ਆਰਾਮ ਮਿਲਣਾ।" ਨਾ ਨਾ ਕਰਦੇ ਉਸ ਨੇ ਜੋਤੀ ਦੀ ਪਿੱਠ ਘੁੱਟਣੀ ਸ਼ੁਰੂ ਕਰ ਦਿੱਤੀ। ਜੋਤੀ ਦੇ ਚਿਹਰੇ 'ਤੇ ਸਕੂਨ ਆ ਗਿਆ ਸੀ। ਕਮਰੇ ਤੋਂ ਬਾਹਰ ਜਦੋਂ ਹਰਮਨ ਗਿਆ ਤਾਂ ਤੇਜ਼ੀ ਨਾਲ ਦਾਦੀ ਦੇ ਕਮਰੇ 'ਚ ਗਿਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ। ਜਿਵੇਂ ਹੀ ਉਸ ਨੇ ਕਮਰੇ 'ਚ ਕਦਮ ਰੱਖਿਆ ਤਾਂ ਦਾਦਾ ਤੇ ਦਾਦੀ, ਬਾਕੀ ਬਜ਼ੁਰਗ ਗੱਲਾਂ ਕਰ ਰਹੇ ਸੀ। ਹਰਮਨ ਸਿੱਧਾ ਦਾਦੀ ਵੱਲ ਵੇਖ ਕੇ ਬੋਲਿਆ, "ਤੁਸੀਂ ਜੋਤੀ ਤੋਂ ਘਰ ਦੇ ਕੱਪੜੇ ਕਿਉਂ ਧੁਆਏ? ਕੀ ਘਰ ਦੇ ਬਾਕੀ ਨੌਕਰ ਮਰ ਗਏ ਸੀ?" ਦਾਦਾ ਦਾਦੀ ਆਰਾਮ ਨਾਲ ਬੈਠੇ ਸੀ ਤੇ ਉਸ ਦੀ ਗੱਲ ਸੁਣ ਕੇ ਉਸ ਦੀ ਦਾਦੀ ਗੁੱਸੇ ਵਿੱਚ ਆਈ ਕਿ ਹਰਮਨ, ਇਹ ਕਿਸ ਤਰ੍ਹਾਂ ਦਾ ਤਰੀਕਾ ਕਿ ਤੂੰ ਸਾਡੇ ਨਾਲ ਇਸ ਤਰ੍ਹਾਂ ਗੱਲ ਕਰੇਂਗਾ? ਜਦੋਂ ਤੋਂ ਇਹ ਕੁੜੀ ਇਸ ਘਰ ਵਿੱਚ ਆਈ ਹੈ ਨਾ, ਤੇਰਾ ਰਵੱਈਆ ਹੀ ਬਦਲ ਗਿਆ। ਭੁੱਲ ਹੀ ਗਿਆ ਕਿ ਅਸੀਂ ਤੇਰੇ ਤੋਂ ਵੱਡੇ ਹਾਂ। ਹਰਮਨ ਨੇ ਕਿਹਾ, "ਦਾਦੀ, ਮੈਨੂੰ ਮਾਫ਼ ਕਰਿਓ, ਪਰ ਗੱਲ ਮੇਰੀ ਘਰਵਾਲੀ ਦੀ ਆ। ਉਹ ਵੀ ਇਸ ਘਰ ਵਿੱਚ ਚਾਹੇ ਜਿਵੇਂ ਵੀ ਆਈ ਹੋਵੇ, ਜ਼ਬਰਦਸਤੀ ਜਾਂ ਫਿਰ ਮੇਰੀ ਮਰਜ਼ੀ ਨਾਲ, ਬਸ ਹੁਣ ਮੇਰੀ ਇੱਜ਼ਤ ਆ ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਉਸ ਨੂੰ ਨੌਕਰ ਸਮਝੇ ਜਾਂ ਉਸ ਦੇ ਨਾਲ ਬੁਰਾ ਸਲੂਕ ਕਰੇ। ਜੇ ਕੋਈ ਗੱਲ ਜ਼ਮੀਰ ਤੋਂ ਬਾਹਰ ਕਰਵਾਈ ਜਾ ਸਕਦੀ ਆ ਤਾਂ ਉਸ ਨੂੰ ਜ਼ਬਾਨ ਨਾਲ ਕਰਵਾਉਣ ਦੀ ਜ਼ਰੂਰਤ ਨਹੀਂ। ਮੈਂ ਆਪਣੀ ਘਰਵਾਲੀ ਦੀ ਇੱਜ਼ਤ ਤੇ ਸਕੂਨ 'ਤੇ ਕੋਈ ਸਮਝੌਤਾ ਨਹੀਂ ਕਰਾਂਗਾ। ਦਾਦੀ ਦਾ ਚਿਹਰਾ ਗੁੱਸੇ 'ਚ ਲਾਲ ਹੋ ਗਿਆ ਸੀ। ਉਸ ਕੋਲ ਕੋਈ ਜਵਾਬ ਨਹੀਂ ਸੀ। ਹਰਮਨ ਨੇ ਇੱਕ ਨਜ਼ਰ ਸਭ ਨੂੰ ਦੇਖਿਆ ਤੇ ਕਮਰੇ ਤੋਂ ਬਾਹਰ ਨਿਕਲ ਗਿਆ। ਰਾਤ ਦਾ ਸਮਾਂ ਸੀ, ਪਰ ਉਹ ਦੋਨੋਂ ਉੱਥੋਂ ਗਾਇਬ ਸੀ। ਦਾਦੀ ਨੇ ਨੌਕਰ ਨੂੰ ਕਹਿ ਕੇ ਭੇਜਿਆ ਕਿ ਹਰਮਨ ਕਿੱਥੇ ਹੈ ਤੇ ਉਹ ਕੁੜੀ ਰੋਟੀ ਖਾਣ ਡਾਈਨਿੰਗ ਟੇਬਲ 'ਤੇ ਕਿਉਂ ਨਹੀਂ ਆਏ? ਨੌਕਰ ਨੇ ਕਿਹਾ, "ਮਾਲਕਣ ਜੀ, ਸਾਹਬ ਨੇ ਕਿਹਾ ਕਿ ਉਹ ਤੇ ਉਹਨਾਂ ਦੀ ਘਰਵਾਲੀ ਅੱਜ ਤੋਂ ਬਾਅਦ ਕਮਰੇ 'ਚ ਹੀ ਰੋਟੀ ਖਾਣਗੇ।" ਇਹ ਸੁਣ ਕੇ ਦਾਦੀ ਨੂੰ ਹੋਰ ਗੁੱਸਾ ਆ ਗਿਆ ਸੀ। ਕਹਿਣ ਲੱਗੀ, ਉਸ ਨੂੰ ਛੇਤੀ ਨੀਚੇ ਬੁਲਾ ਤੇ ਕਹਿ ਕਿ ਟੇਬਲ 'ਤੇ ਹੀ ਰੋਟੀ ਖਾਣੀ ਹੈ। ਇਹ ਹਵੇਲੀ ਦੇ ਅਸੂਲ ਨਹੀਂ ਤੇ ਨਾ ਹੀ ਕਿਸੇ ਲਈ ਬਦਲਣਗੇ। ਨੌਕਰ ਜਲਦੀ ਨਾਲ ਉਹਨਾਂ ਦੇ ਕਮਰੇ 'ਚ ਗਿਆ ਤੇ ਉਹ ਦੋਨੋਂ ਸਕੂਨ ਨਾਲ ਬੈਠੇ ਸੀ। ਦਰਵਾਜ਼ਾ ਖੜਕਿਆ ਤੇ ਨੌਕਰ ਕਹਿਣ ਲੱਗਾ, "ਸਾਹਿਬ ਜੀ, ਵੱਡੀ ਮਾਲਕਣ ਨੇ ਕਿਹਾ ਤੁਸੀਂ ਦੋਨੋਂ ਡਾਈਨਿੰਗ ਟੇਬਲ 'ਤੇ ਆ ਕੇ ਰੋਟੀ ਖਾਓ।" ਹਰਮਨ ਨੇ ਕਿਹਾ, "ਜਾ ਕੇ ਦਾਦੀ ਨੂੰ ਕਹਿ ਕਿ ਅਸੀਂ ਆਪਣੇ ਕਮਰੇ 'ਚ ਹੀ ਰੋਟੀ ਖਾਣੀ ਆ। ਮੇਰਾ ਫੈਸਲਾ ਹੈ, ਇਸ ਵਿੱਚ ਕੋਈ ਬਦਲਾਵ ਨਹੀਂ ਹੋਣਾ।" ਨੌਕਰ ਨੇ ਆ ਕੇ ਦਾਦੀ ਨੂੰ ਉਹਨਾਂ ਦਾ ਸੁਨੇਹਾ ਦੇ ਦਿੱਤਾ ਸੀ। ਦਾਦੀ ਨੂੰ ਤਾਂ ਪਹਿਲਾਂ ਹੀ ਗੁੱਸਾ ਸੀ ਤੇ ਹੋਰ ਭੜਕ ਗਈ ਕਿ ਇਸ ਕੁੜੀ ਨੇ ਤਾਂ ਹਰਮਨ ਨੂੰ ਸਾਡੇ ਤੋਂ ਦੂਰ ਕਰ ਦਿੱਤਾ। ਇਹ ਸਭ ਉਸ ਦਾ ਹੀ ਅਸਰ ਹੈ। ਅਗਲੀ ਸਵੇਰ ਹਰਮਨ ਦਫ਼ਤਰ ਲਈ ਚਲਾ ਗਿਆ ਸੀ ਅਤੇ ਜੋਤੀ ਆਪਣੇ ਕਮਰੇ 'ਚ ਮੋਬਾਈਲ 'ਤੇ ਕਾਰਟੂਨ ਵੇਖ ਰਹੀ ਸੀ, ਜੋ ਕਿ ਉਸ ਨੂੰ ਹਰਮਨ ਨੇ ਹੀ ਦਿੱਤਾ ਸੀ, ਤਾਂ ਕਿ ਹਵੇਲੀ ਦੇ ਮਾਹੌਲ ਤੋਂ ਕੁਝ ਦੇਰ ਦੇ ਲਈ ਖੁਸ਼ ਰਹਿ ਸਕੇ।
ਦਾਦੀ ਤੂਫਾਨ ਵਾਂਗ ਕਮਰੇ 'ਚ ਆਈ। ਜੋਤੀ ਨੂੰ ਦੇਖ ਕੇ ਉਸ ਦਾ ਸਬਰ ਟੁੱਟ ਗਿਆ ਸੀ। ਝਟਕੇ ਨਾਲ ਉਸ ਦੇ ਹੱਥੋਂ ਫੋਨ ਖੋਹਿਆ ਅਤੇ ਕੰਧ 'ਚ ਮਾਰਿਆ। ਫੋਨ ਟੁੱਟ ਗਿਆ ਅਤੇ ਜੋਤੀ ਘਬਰਾ ਕੇ ਦਾਦੀ ਵੱਲ ਵੇਖਣ ਲੱਗੀ। ਇਸ ਤੋਂ ਪਹਿਲਾਂ ਕੁਝ ਕਹਿੰਦੀ, ਦਾਦੀ ਨੇ ਉਸ ਦੇ ਮੂੰਹ 'ਤੇ ਥੱਪੜ ਮਾਰ ਦਿੱਤਾ। ਥੱਪੜ ਨਾਲ ਉਸ ਦਾ ਸਿਰ ਜਾ ਕੇ ਕੰਧ ਨਾਲ ਲੱਗਾ। ਉਹ ਦਰਦ ਨਾਲ ਚੀਕ ਉੱਠੀ। ਦਾਦੀ ਨੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਸਾਡੇ ਅਸੂਲ ਤੋੜਨ ਦੀ? ਹਰਮਨ ਨੂੰ ਸਾਡੇ ਖਿਲਾਫ਼ ਭੜਕਾਉਣ ਦੀ ਤੂੰ ਕੋਸ਼ਿਸ਼ ਕਰ ਰਹੀ ਐਂ? ਤੂੰ ਆਪਣੀ ਔਕਾਤ ਦੇਖ। ਉਹਨਾਂ ਦੀ ਆਵਾਜ਼ ਇੰਨੀ ਤੇਜ਼ ਸੀ ਕਿ ਕੰਧਾਂ ਤੱਕ ਹਿੱਲਣ ਲੱਗ ਪਈਆਂ। ਜੋਤੀ ਡਰ ਨਾਲ ਕੰਬ ਰਹੀ ਸੀ। ਉਸ ਨੇ ਕਿਹਾ, ਦਾਦੀ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਉਸ ਦੀ ਗੱਲ ਅਧੂਰੀ ਰਹਿ ਗਈ। ਦਾਦੀ ਨੇ ਇੱਕ ਹੋਰ ਥੱਪੜ ਮਾਰਿਆ ਤੇ ਫਿਰ ਨੌਕਰਾਣੀ ਨੂੰ ਆਵਾਜ਼ ਮਾਰੀ ਕਿ ਇਸ ਨੂੰ ਹੇਠਾਂ ਲੈ ਕੇ ਆਓ। ਨੌਕਰਾਣੀ ਭੱਜ ਕੇ ਆਈ ਤੇ ਉਸ ਨੂੰ ਖਿੱਚ ਕੇ ਲਿਜਾਣ ਲੱਗੀ ਅਤੇ ਉੱਚੀ-ਉੱਚੀ ਰੋ ਰਹੀ ਸੀ, ਮੈਨੂੰ ਛੱਡ ਦਿਓ। ਜੋਤੀ ਜ਼ਮੀਨ 'ਤੇ ਡਿੱਗ ਪਈ। ਉਸ ਦਾ ਨਾਜ਼ੁਕ ਸਰੀਰ ਹੁਣ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਉਹ ਬੇਹੋਸ਼ ਹੋ ਗਈ ਸੀ। ਠੀਕ ਉਸੇ ਵਕਤ ਹਰਮਨ ਹਵੇਲੀ 'ਚ ਆਇਆ ਤੇ ਉਹ ਆਪਣੀ ਇੱਕ ਫਾਈਲ ਲੈਣ ਲਈ ਅੰਦਰ ਆਇਆ ਸੀ। ਪਰ ਜਿਵੇਂ ਹੀ ਉਸ ਨੇ ਜੋਤੀ ਨੂੰ ਜ਼ਮੀਨ 'ਤੇ ਬੇਹੋਸ਼ ਪਈ ਵੇਖਿਆ, ਉਸ ਦੇ ਬੁੱਲ੍ਹਾਂ 'ਚੋਂ ਖੂਨ ਨਿਕਲ ਰਿਹਾ ਸੀ। ਉਸ ਦੇ ਅੰਦਰ ਤੂਫਾਨ ਉੱਠ ਗਿਆ। ਉਹ ਭੱਜ ਕੇ ਉਸ ਦੇ ਕੋਲ ਗਿਆ ਅਤੇ ਉਸ ਨੂੰ ਆਪਣੀ ਬਾਹਾਂ ਵਿੱਚ ਚੁੱਕਿਆ ਤੇ ਕਿਹਾ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ? ਕਿਸ ਨੇ ਕੀਤਾ ਇਹ ਸਭ? ਕਿਸੇ ਦੇ ਕੋਲ ਕੋਈ ਜਵਾਬ ਨਹੀਂ ਸੀ। ਹਰਮਨ ਨੇ ਇੱਕ ਪਲ ਬਰਬਾਦ ਕੀਤੇ ਬਿਨਾਂ ਉਸ ਨੂੰ ਚੁੱਕਿਆ ਤੇ ਹਵੇਲੀ ਤੋਂ ਬਾਹਰ ਨਿਕਲ ਕੇ ਉਸ ਨੂੰ ਗੱਡੀ 'ਚ ਪਾ ਕੇ ਸਿੱਧਾ ਹਸਪਤਾਲ ਲੈ ਗਿਆ। ਜੋਤੀ ਉਸ ਦੀ ਗੋਦੀ 'ਚ ਬੇਹੋਸ਼ ਪਈ ਸੀ ਤੇ ਉਹ ਤੇਜ਼ੀ ਨਾਲ ਗੱਡੀ ਚਲਾ ਰਿਹਾ ਸੀ। ਉਸ ਦੇ ਚਿਹਰੇ 'ਤੇ ਥੱਪੜਾਂ ਦੇ ਨਿਸ਼ਾਨ ਸੀ। ਉਸ ਦੇ ਸਾਹ ਬਹੁਤ ਹੌਲੀ ਸੀ, ਪਰ ਬੇਹੋਸ਼ੀ ਹਰਮਨ ਦੇ ਦਿਲ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਰਹੀ ਸੀ। ਹਸਪਤਾਲ ਉਸ ਨੂੰ ਐਮਰਜੈਂਸੀ ਲਿਜਾਇਆ ਗਿਆ। ਡਾਕਟਰਾਂ ਨੇ ਉਸ ਨੂੰ ਸਟ੍ਰੈਚਰ 'ਤੇ ਪਾਇਆ ਤੇ ਇਲਾਜ ਸ਼ੁਰੂ ਕਰ ਦਿੱਤਾ ਸੀ। ਉਹ ਬੇਚੈਨੀ ਨਾਲ ਬਾਹਰ ਟਹਿਲ ਰਿਹਾ ਸੀ। ਥੋੜ੍ਹੀ ਦੇਰ ਬਾਅਦ ਡਾਕਟਰ ਨੇ ਕਿਹਾ ਕਿ ਤੁਹਾਡੇ ਪੇਸ਼ੈਂਟ ਨੂੰ ਸ਼ਾਇਦ ਕਿਸੇ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ, ਇਸੇ ਕਰਕੇ ਉਹ ਬੇਹੋਸ਼ ਹੋ ਗਈ ਤੇ ਅਸੀਂ ਉਸ ਨੂੰ ਡਰਿਪ ਲਾ ਦਿੱਤੀ ਹੈ। ਖੁਸ਼ਕਿਸਮਤੀ ਨਾਲ ਉਸ ਦੀ ਹਾਲਤ ਖਤਰੇ ਤੋਂ ਬਾਹਰ ਆ। ਉਹ ਖੁਦ ਨੂੰ ਕੋਸਣ ਲੱਗਿਆ ਕਿ ਉਸ ਨੇ ਜੋਤੀ ਨੂੰ ਹਵੇਲੀ 'ਚ ਇਕੱਲੀ ਕਿਉਂ ਛੱਡਿਆ। ਉਸ ਦੀ ਮਾਸੂਮੀਅਤ, ਉਸ ਦਾ ਨਾਜ਼ੁਕ ਸਰੀਰ, ਹਵੇਲੀ ਦੇ ਲੋਕਾਂ ਦੇ ਬੇਰਹਿਮ ਵਰਤਾਵ ਸਭ ਉਸ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਹੇ ਸੀ। ਉਹ ਉਸ ਦੇ ਕੋਲ ਬੈਠਾ ਸੀ ਤੇ ਉਸ ਦਾ ਹੱਥ ਫੜ ਕੇ ਹੰਝੂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦੇ ਚਿਹਰੇ 'ਤੇ ਪਏ ਜ਼ਖਮਾਂ ਨੂੰ ਦੇਖ ਰਿਹਾ ਸੀ, ਜੋ ਉਸ ਦੇ ਦਰਦ ਤੇ ਬੇਬਸੀ ਦੀ ਗਵਾਹੀ ਦੇ ਰਹੇ ਸੀ। ਫਿਰ ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਜੋਤੀ ਨੂੰ ਕਦੇ ਹਵੇਲੀ ਨਹੀਂ ਲੈ ਕੇ ਜਾਊਗਾ। ਉਹ ਉਹਨਾਂ ਬੇਰਹਿਮ ਲੋਕਾਂ ਨੂੰ ਨਹੀਂ ਛੱਡੂਗਾ।
ਉਸ ਨੇ ਕਿਹਾ ਕਿ ਮੈਂ ਇਸ ਦਾ ਸਾਥੀ ਹਾਂ, ਇਸ ਦੀ ਰੱਖਿਆ ਕਰਨਾ ਮੇਰਾ ਫਰਜ਼ ਆ, ਇਸ ਲਈ ਇਸ ਦੀ ਖੁਸ਼ੀਆਂ ਦੀ ਜ਼ਿੰਮੇਵਾਰੀ ਵੀ ਮੇਰੀ ਹੈ। ਮੈਂ ਇਸ ਤੋਂ ਲਾਪਰਵਾਹ ਨਹੀਂ ਹੋ ਸਕਦਾ। ਉਸ ਦਾ ਦਿਲ ਇਹ ਸੋਚ ਕੇ ਦੁਖੀ ਹੋ ਗਿਆ ਸੀ। ਜੋਤੀ ਉਸ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਹਿੱਸਾ ਬਣ ਗਈ ਸੀ। ਉਹ ਫਾਰਮ ਹਾਊਸ ਵਿੱਚ ਜੋਤੀ ਨੂੰ ਲੈ ਕੇ ਗਿਆ। ਗੱਡੀ ਤੋਂ ਉਤਰਦੇ ਹੀ ਜੋਤੀ ਨੇ ਚਾਰੇ ਪਾਸੇ ਨਜ਼ਰ ਘੁਮਾਈ। ਸਾਰੀ ਜਗ੍ਹਾ ਸੋਹਣੇ ਸੁਪਨੇ ਦੀ ਤਰ੍ਹਾਂ ਲੱਗ ਰਹੀ ਸੀ। ਜੋਤੀ ਦੀ ਅੱਖਾਂ 'ਚ ਦਰਦ ਦਿਸ ਰਿਹਾ ਸੀ। ਉਸ ਦੇ ਮੂੰਹ ਨੂੰ ਤਾਲਾ ਹੀ ਲੱਗ ਗਿਆ ਸੀ। ਜੋਤੀ, ਇਹ ਸਭ ਤੇ ਸਿਰਫ ਤੇਰਾ ਤੇ ਮੇਰਾ। ਇੱਥੇ ਕੋਈ ਨਹੀਂ ਹੋਵੇਗਾ ਜੋ ਤੈਨੂੰ ਤਕਲੀਫ ਦੇ ਸਕੇ, ਤੇਰੀ ਇੱਜ਼ਤ ਨੂੰ ਠੇਸ ਪਹੁੰਚਾ ਸਕੇ। ਅਸੀਂ ਇੱਥੇ ਸ਼ਾਂਤੀ ਨਾਲ ਰਵਾਂਗੇ, ਉਹਨਾਂ ਸਭ ਤੋਂ ਦੂਰ ਜੋ ਤੈਨੂੰ ਰਵਾਉਂਦੇ ਸੀ। ਜੋਤੀ ਦੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਸੀ। ਬੱਚਿਆਂ ਵਾਂਗ ਖੁਸ਼ ਹੋ ਕੇ ਹਰਮਨ ਦੇ ਗਲ ਲੱਗ ਗਈ। ਅਚਾਨਕ ਉਸ ਦੇ ਫੋਨ ਤੇ ਕਾਲ ਆਉਣ ਲੱਗੀ। ਦਾਦੀ ਨੇ ਕਿਹਾ, ਕਿੱਥੇ ਆ ਹਰਮਨ? 2 ਦਿਨ ਤੋਂ ਹਵੇਲੀ ਨਹੀਂ ਆਇਆ। ਹਰਮਨ ਨੇ ਕਿਹਾ, ਦਾਦੀ, ਜਦੋਂ ਤੱਕ ਤੁਸੀਂ ਜੋਤੀ ਨੂੰ ਦਿਲ ਤੋਂ ਸਵੀਕਾਰ ਨਹੀਂ ਕਰਨਾ, ਮੈਂ ਹਵੇਲੀ ਨਹੀਂ ਆਉਣਾ। ਉਹ ਹੁਣ ਮੇਰੀ ਘਰਵਾਲੀ ਆ ਤੇ ਮੇਰੀ ਇੱਜ਼ਤ ਆ, ਤੇ ਜੇ ਕੋਈ ਉਸ ਦੇ ਖਿਲਾਫ ਕੁਝ ਕਰੇਗਾ ਤਾਂ ਮੈਂ ਬਰਦਾਸ਼ਤ ਨਹੀਂ ਕਰਨਾ। ਦਾਦੀ ਕਹਿਣ ਲੱਗੀ, ਤੂੰ ਆਪਣਿਆਂ ਨੂੰ ਛੱਡ ਕੇ ਉਸ ਕੁੜੀ ਦੇ ਨਾਲ ਰਹਿਣਾ ਹੈ? ਇਹ ਕਹਿ ਕੇ ਉਸਨੇ ਫੋਨ ਬੰਦ ਕਰ ਦਿੱਤਾ ਤੇ ਵਾਪਸ ਕਮਰੇ 'ਚ ਆ ਕੇ ਵੇਖਿਆ, ਜੋਤੀ ਅਜੇ ਕਾਰਟੂਨ ਵੇਖਣ ਵਿੱਚ ਬਿਜੀ ਸੀ। ਉਸਨੇ ਹਮੇਸ਼ਾ ਇੱਕ ਸਮਝਦਾਰ ਹਮਸਫਰ ਵਾਂਗ ਆਪਣੀ ਘਰਵਾਲੀ ਦਾ ਸਾਥ ਦਿੱਤਾ, ਜੋ ਉਸ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੇ। ਪਰ ਹਕੀਕਤ ਵਿੱਚ ਉਸ ਨੂੰ ਇਹ ਮਾਸੂਮ ਜਿੱਦੀ 15 ਸਾਲ ਦੀ ਕੁੜੀ ਮਿਲੀ ਸੀ, ਜੋ ਆਪਣੀ ਹੀ ਦੁਨੀਆ ਵਿੱਚ ਮਗਨ ਰਹਿੰਦੀ ਸੀ, ਪਰ ਉਸ ਦੀ ਮਾਸੂਮੀਅਤ ਨੇ ਉਸ ਦੇ ਦਿਲ ਵਿੱਚ ਖਾਸ ਥਾਂ ਬਣਾ ਲਈ ਸੀ। ਹਾਂਜੀ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਣੀ। ਅੱਜ ਦੀ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ? ਇਹੀ ਸਿੱਖ ਮਿਲਦੀ ਹੈ ਕਿ ਹਮੇਸ਼ਾ ਆਪਣੇ ਜੀਵਨ ਸਾਥੀ ਦੀ ਕਦਰ ਕਰੋ, ਉਸ ਦੀਆਂ ਭਾਵਨਾਵਾਂ ਦੀ ਕਦਰ ਕਰੋ, ਉਸ ਦਾ ਸਾਥ ਹਮੇਸ਼ਾ ਦਿਓ। ਕਹਾਣੀ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।